ਪੈਸੇ ਹੈਗੇ ਮੁੱਕਰੇ ਦੁਨੀਆ ਪਤਲੋ, ਸ਼ੌਂਕੀ ਬਈ ਸ਼ੁਕਰੇ ਦੁਨੀਆ ਪਤਲੋ।
ਜਨਮ ਦਿਨ ਤੇ ਕੁੜੀ ਨੂੰ ਮਿਲਿਆ ਆਈਫੋਨ ਤੇ ਆਈਫੋਨ ਦੀ ਖੁਸ਼ੀ ਦੇ ਵਿੱਚ ਹੋ ਗਈ ਕਮਲੀ ਤੇ ਕੁੜੀ ਤੋਂ ਖੁਸ਼ੀ ਦੇ ਵਿੱਚ ਨਹੀਂ ਬੁਝਾਈਆਂ ਗਈਆਂ ਮੋਮਬੱਤੀਆਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਇੱਕ ਬੱਚੇ ਨੂੰ ਉਸਦੇ ਪਿਤਾ ਵੱਲੋਂ ਦਿੱਤਾ ਗਿਆ ਆਈਫੋਨ ਦੀ ਬੇਹੱਦ ਖੁਸ਼ੀ ਨਹੀਂ ਸੰਭਾਲੀ ਗਈ। ਜਿੱਥੇ ਕਿ ਦੋ ਤਿੰਨ ਨਿੱਕੇ ਨਿੱਕੇ ਬੱਚਿਆਂ ਦੇ ਵੀ ਇੱਕ ਬੇਹੱਦ ਚਾਅ ਹੁੰਦੇ ਹਨ, ਜਿੱਥੇ ਕਿ ਮਾਪਿਆਂ ਵੱਲੋਂ ਇੱਕ ਬੱਚਿਆਂ ਨੂੰ ਟਾਰਗੇਟ ਦਿੱਤਾ ਜਾਂਦਾ ਹੈ, ਜਿਸ ਵਿੱਚੋਂ ਬੱਚੇ ਪਾਸ ਕਰ ਜਾਂਦੇ ਹਨ ਤਾਂ ਤੁਹਾਨੂੰ ਇਹੋ ਜਿਹਾ ਫੋਨ ਜਾਂ ਕੋਈ ਗਿਫਟ ਮਿਲੇਗਾ। ਉੱਥੇ ਦੋਸਤੋ, ਇਹ ਬੱਚੀ ਜਾਂ ਪੇਪਰਾਂ ਦੇ ਵਿੱਚੋਂ ਫਸਟ ਆਈ ਹੋਵੇਗੀ, ਜਿੱਥੇ ਕਿ ਇਸਦੇ ਮਾਤਾ ਪਿਤਾ ਨੇ ਇਸ ਦੇ ਜਨਮ ਦਿਨ ਉੱਤੇ ਇੱਕ ਮਹਿੰਗਾ ਆਈਫੋਨ ਲੈ ਕੇ ਦਿੱਤਾ। ਪਰ ਜਦੋਂ ਬੱਚੀ ਅਚਾਨਕ ਕੇਕ ਕੱਟਣ ਦੇ ਲਾਗੇ ਸੀ, ਇਸ ਕੇਕ ਕੱਟਣ ਤੋਂ ਪਹਿਲਾਂ ਜਦੋਂ ਪਿਤਾ ਨੇ ਫੜਾਇਆ ਫੋਨ ਤੇ ਕੁੜੀ ਹੋ ਗਈ ਕਮਲੀ। ਜਿੱਥੇ ਕਿ ਦੋਸਤੋ, ਇਸ ਕੁੜੀ ਤੋਂ ਮੌਕੇ ਤੇ ਹੀ ਨਹੀਂ ਬੁਝਾਈਆਂ ਗਈਆਂ ਮੋਮਬੱਤੀਆਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।